ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਮੀਜ਼ ਦੇ ਚਾਕਾਂ ਤੇ ਤੇ ਘੇਰੇ ਤੇ ਗੁੰਮ ਲੈਸ ਲਾਉਣੀ ਦੱਸਾਂਗੇ ਵੀ ਕਿਸ ਤਰ੍ਹਾਂ ਆਪਾਂ ਬਹੁਤ ਹੀ ਸੌਖੇ ਅਤੇ ਆਸਾਨ ਤਰੀਕੇ ਦੇ ਨਾਲ ਆਪਣੇ ਕਮੀਜ਼ ਦੇ ਘੇਰੇ ਤੇ ਗੁੰਮ ਲੈਸ ਲਗਾ ਸਕਦੇ ਹਾਂ। ਦੇਖੋ ਜੀ, ਆਪਣਾ ਕਮੀਜ਼ ਸਾਰਾ ਸਟਿਚ ਕੀਤਾ ਹੋਇਆ ਹੈਗਾ। ਹੁਣ ਆਪਾਂ ਕੀ ਕਰਨਾ, ਦੇਖੋ ਜੀ, ਐਦਾਂ ਆਪਣਾ ਕਮੀਜ਼ ਪਿਆ, ਆਪਾਂ ਇਹਦਾ ਇੱਕ ਪੱਲਾ ਐਦਾਂ ਚੱਕ ਦੇਣਾਗਾ। ਐਦਾਂ ਚੱਕਣ ਤੋਂ ਬਾਅਦ ਦੇਖੋ ਇੱਕ ਪੱਲਾ ਨੀਚੇ ਰਹਿ ਗਿਆ। ਜਿੰਨੀ ਆਪਾਂ ਨੂੰ ਚਾਕਾਂ ਦੀ ਤੇ ਘੇਰੇ ਦੀ ਲੰਬਾਈ ਤੇ ਚੌੜਾਈ ਚਾਹੀਦੀ ਆ ਆਪਣੀ, ਓਨੀ ਨਾਪ ਕੇ ਚਾਕ ਦੇ ਨਾਲ ਸਕੇਲ ਦੀ ਹੈਲਪ ਦੇ ਨਾਲ ਆਪਣੀਆਂ ਲਾਈਨਾਂ ਬਣਾਈਆਂ ਹੋਈਆਂ ਨੇ। ਉਹਨਾਂ ਲਾਈਨਾਂ ਦੇ ਉੱਪਰ ਆਪਾਂ ਲੈਸ ਰੱਖ ਕੇ ਇਸ ਤਰ੍ਹਾਂ ਜੀ ਆਪਣੇ ਚਾਕ ਨੂੰ ਫੋਲਡ ਕਰਕੇ ਇਹਦੇ ਉੱਪਰ ਆਪਾਂ ਜੀ ਸਿਲਾਈ ਲਗਾ ਲੈਣੀ ਹੈਗੀ। ਦੇਖੋ, ਆਪਾਂ ਲੈਸ ਸਿੱਧੇ ਪਾਸੇ ਰੱਖੀ ਆ ਤੇ ਜਿਹੜਾ ਆਪਣਾ ਕਮੀਜ਼ ਦਾ ਕੱਪੜਾ ਇਹਨੂੰ ਆਪਾਂ ਇੱਦਾਂ ਉਲਟ ਫੋਲਡ ਕੀਤਾ। ਜਿਹੜੀ ਲੈਸ ਆ ਆਪਾਂ ਕਮੀਜ਼ ਤੇ, ਦੇਖੋ ਪ੍ਰਿੰਟਡ ਕਮੀਜ਼ ਆ ਆਪਣਾ, ਇਹਦੇ ਆਪਾਂ ਸਿੱਧੇ ਪਾਸੇ ਰੱਖੀ ਹੈਗੀ ਤੇ ਜਿਹੜਾ ਆਪਣਾ ਚਾਕ ਨੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਉਲਟਾ ਫੋਲਡ ਕਰ ਲਿਆ। ਇਸ ਤਰ੍ਹਾਂ ਫੋਲਡ ਕਰਕੇ ਲੈਸ ਦੇ ਉੱਪਰ ਰੱਖ ਕੇ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਦੇਖੋ, ਘੇਰਿਆ ਹੋਵੇ ਚਾਹੇ ਆਪਣੇ ਚਾਕ ਹੋਣ, ਇਹਨਾਂ ਤੇ ਲੈਸ ਲਗਾਉਣਾ ਕੋਈ ਜ਼ਿਆਦਾ ਔਖਾ ਨਹੀਂ ਹੁੰਦਾ ਜੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੱਗ ਜਾਂਦੀ ਆ। ਬਸ ਆਪਾਂ ਜ਼ਿਆਦਾ ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਪਿਆਰ ਜਿਹੇ ਦੇ ਨਾਲ ਲੈਸ ਲਗਾਉਣੀ ਆ ਜੀ ਆਪਾਂ। ਇਸ ਤਰ੍ਹਾਂ ਜੀ ਮਤਲਬ ਲੈਸ ਸਾਰੀ ਇੱਕ ਸਾਰੀ ਬਾਹਰ ਰੱਖਣੀ ਆ, ਜਿੰਨੀ ਆਪਾਂ ਨੂੰ ਲੈਸ ਚਾਹੀਦੀ ਆ ਬਾਹਰ ਓਨੀ ਬਾਹਰ ਰੱਖ ਕੇ ਬਾਕੀ ਲੈਸ ਜੀ ਆਪਾਂ ਸਿਲਾਈ ਦੇ ਅੰਦਰ ਰੱਖਣੀ ਹੈਗੀ। ਦੇਖੋ ਜੀ, ਇਸ ਤਰ੍ਹਾਂ ਲੈਸ ਲੱਗ ਰਹੀ ਹੈਗੀ ਆਪਣੀ। ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਆ। ਇਹ ਜ਼ਰੂਰ ਦੇਖੋ ਲੈਸ ਲਗਾਉਣ ਟਾਈਮ ਧਿਆਨ ਰੱਖਣਾ, ਲੈਸ ਆਪਾਂ ਕਮੀਜ਼ ਦੇ ਸਿੱਧੇ ਪਾਸੇ ਰੱਖੀ ਆ ਤੇ ਜਿਹੜਾ ਸਾਈਡ ਤੇ ਕੱਪੜਾ ਰਹਿ ਗਿਆ ਜੀ ਉਹਨੂੰ ਆਪਾਂ ਇੱਦਾਂ ਫੋਲਡ ਕਰ ਲੈਣਾ। ਦੇਖੋ ਨੀਚੇ ਜਿੰਨੀ ਆਪਾਂ ਨੂੰ ਕਮੀਜ਼ ਦੀ ਲੈਂਥ ਚਾਹੀਦੀ ਸੀ ਓਨੀ ਆਪਾਂ ਓਨੀ ਦੇਖੋ ਜੀ ਆਪਣੀ ਨਾਪ ਕੇ ਲੈਂਥ ਚਾਕ ਦੇ ਨਾਲ ਆਪਣੀ ਲਾਈਨ ਬਣਾਈ ਹੋਈ ਹੈਗੀ। ਇਸ ਤਰ੍ਹਾਂ ਜੀ ਆਪਾਂ ਜਿਹੜੀ ਆਪਣੀ ਲੈਸ ਆ ਇਹਨੂੰ ਇੱਥੋਂ ਆਪਾਂ ਨੀਚੇ ਤੱਕ ਨਹੀਂ ਲੈ ਕੇ ਜਾਣਾ, ਜਿੰਨੀ ਆਪਾਂ ਨੂੰ ਲੰਬਾਈ ਚਾਹੀਦੀ ਆ ਉੱਥੇ ਰੱਖ ਕੇ ਐਦਾਂ ਜੀ ਟੇਢੀ ਫੋਲਡ ਕਰ ਲੈਣੀ ਆ ਜਿੱਧਰ ਨੂੰ ਆਪਣਾ ਘੇਰਾ ਜਾਂਦਾ ਚਾਕ ਤੋਂ। ਜਿਹੜੀ ਸਿਲਾਈ ਹੈ ਆਪਾਂ ਸਿਰੇ ਤੱਕ ਲਗਾ ਦੇਣੀ ਹੈਗੀ। ਇਸ ਤਰ੍ਹਾਂ ਜੀ ਲੈਸ ਆਪਾਂ ਜਿੱਥੇ ਤੱਕ ਆਪਾਂ ਨੂੰ ਲੰਬਾਈ ਚਾਹੀਦੀ ਕਮੀਜ਼ ਦੀ ਉੱਥੇ ਤੱਕ ਆਪਾਂ ਟੇਢੀ ਫੋਲਡ ਕਰਕੇ ਰੱਖ ਕੇ ਉੱਥੇ ਹੀ ਛੱਡਤੀ। ਚਾਹੇ ਤੁਸੀਂ ਹੁਣ ਧਾਗੇ ਦੀ ਕਟਿੰਗ ਕਰ ਲਓ, ਚਾਹੇ ਜੀ ਤੁਸੀਂ ਐਸੇ ਤਰ੍ਹਾਂ ਹੀ ਸਿਲਾਈ ਨੂੰ ਵਾਪਸ ਲੈ ਜਾਓ। ਦੇਖੋ ਆਪਾਂ ਐਸੇ ਤਰ੍ਹਾਂ ਹੀ ਸਿਲਾਈ ਦੇ ਉੱਪਰ ਹੀ ਸਿਲਾਈ ਮਾਰ ਕੇ ਆਪਾਂ ਲੈਸ ਤੱਕ ਲੈ ਜਾਣੀ ਹੈਗੀ।
ਬਸ ਲੈਸ ਲਗਾਉਣ ਤੋਂ ਪਹਿਲਾਂ ਜਿਹੜੀ ਆਪਾਂ ਆਪਣੇ ਚਾਕਾਂ ਦੀ ਲੰਬਾਈ ਤੇ ਚੌੜਾਈ ਚਾਹੀਦੀ ਆ ਆਪਾਂ ਨੂੰ, ਉਹਨੂੰ ਚੰਗੀ ਤਰ੍ਹਾਂ ਆਪਾਂ ਨੂੰ ਆਪਣੇ ਜਿੰਨੀ ਆਪਾਂ ਨੂੰ ਚਾਹੀਦੀ ਆ ਉਨੀ ਮਾਰਕ ਕਰਕੇ, ਚਾਹੇ ਆਪਾਂ ਇੰਚੀ ਟੇਪ ਪ੍ਰੈਸ ਦੇ ਨਾਲ ਕਰੀਜ਼ ਬਣਾ ਲਓ, ਚਾਹੇ ਆਪਾਂ ਨੂੰ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਲਾਈਨਾਂ ਬਣਾ ਕੇ ਉਹਦੇ ਉੱਪਰ ਉੱਪਰ ਹੀ ਲਗਾਉਣੀ ਆ। ਦੇਖੋ ਆਪਣੀ ਲਾਈਨ ਬਣਾਈ ਹੋਈ ਆ, ਇਹਦੇ ਉੱਪਰ ਆਪਾਂ ਲੈਸ ਰੱਖੀ ਜਾਣੀ ਆ ਤੇ ਜਿਹੜਾ ਨੀਚੇ ਘੇਰੇ ਦਾ ਤਰਪਾਈ ਵਾਸਤੇ ਕੱਪੜਾ ਛੱਡਿਆ ਹੋਇਆ ਹੈਗਾ ਉਹਨੂੰ ਆਪਾਂ ਇੱਦਾਂ ਉਲਟਾ ਫੋਲਡ ਕਰ ਲਿਆ। ਲੈਸ ਆਪਾਂ ਕਮੀਜ਼ ਦੇ ਸਿੱਧੇ ਪਾਸੇ ਧਰੀ ਆ ਤੇ ਕੱਪੜਾ ਜੀ ਆਪਾਂ ਉਲਟ ਫੋਲਡ ਕਰਕੇ ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਘੇਰੇ ਤੇ ਸਿਲਾਈ ਲੈਸ ਲੱਗ ਗਈ। ਬਹੁਤ ਹੀ ਸਫਾਈ ਦੇ ਨਾਲ ਇਸ ਤਰ੍ਹਾਂ ਜੀ ਲੈਸ ਲੱਗਦੀ ਹੈਗੀ। ਆ ਦੇਖੋ ਜੀ, ਹੁਣ ਆਪਾਂ ਉੱਪਰ ਨੂੰ ਫੇਰ ਫੋਲਡ ਕਰਨੀ ਆ। ਆਪਾਂ ਦੂਸਰੇ ਕਾਰਨਰ ਤੇ ਆ ਗਏ। ਇੱਥੇ ਵੀ ਜੀ ਆਪਾਂ ਇਸ ਕਾਰਨਰ ਤੋਂ ਇਸ ਤਰ੍ਹਾਂ ਲੈਸ ਨੂੰ ਫੋਲਡ ਕਰਕੇ ਛੱਡ ਦੇਣਾ ਤੇ ਸਿਲਾਈ ਆਪਾਂ ਸਿਰੇ ਤੱਕ। ਆ ਦੇਖੋ ਸਿਲਾਈ ਆਪਾਂ ਦੇਖੋ ਜੀ ਸਿਰੇ ਤੱਕ ਲੈ ਆਂਦੀ। ਇਸ ਤਰ੍ਹਾਂ ਸਿਲਾਈ ਲਿਆ ਕੇ ਜੀ ਆਪਾਂ ਇੱਧਰ ਨੂੰ ਲੈਸ ਫੋਲਡ ਕਰਤੀ। ਲੈਸ ਨੂੰ ਫੋਲਡ ਕਰਨ ਤੋਂ ਬਾਅਦ ਇਹ ਇਸ ਤਰ੍ਹਾਂ ਜੀ ਆਪਾਂ ਚਾਕ ਨੂੰ ਫੋਲਡ ਕਰ ਲੈਣਾਗਾ। ਇਸ ਤਰ੍ਹਾਂ ਚਾਕ ਨੂੰ ਫੋਲਡ ਕਰਕੇ ਇਹਦੇ ਉੱਪਰ ਜੀ ਆਪਾਂ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਸੀ ਸਿਲਾਈ ਲਗਾਉਣੀ ਆ, ਉਸੇ ਤਰ੍ਹਾਂ ਹੀ ਜੀ ਆਪਾਂ ਸਿਲਾਈ ਲਗਾ ਲੈਣੀ ਹੈਗੀ। ਆਹ ਦੇਖੋ ਜੀ, ਇਸ ਤਰ੍ਹਾਂ ਜੀ ਆਪਾਂ ਸਿਲਾਈ ਲਗਾ ਲੈਣੀ ਆ। ਆਪਣੇ ਕਮੀਜ਼ ਦੇ ਇੱਕ ਪੱਲੇ ਤੇ ਜੀ ਸਾਰੇ ਲੈਸ ਇਸ ਤਰ੍ਹਾਂ ਲੱਗ ਗਈ। ਆਹ ਦੇਖੋ ਜੀ, ਇਸ ਤਰ੍ਹਾਂ ਆਪਣੇ ਘੇਰੇ ਤੇ ਦੇਖੋ ਬਹੁਤ ਸੋਹਣੀ ਸ਼ੇਪ ਬਣੀ ਹੈਗੀ। ਜਦੋਂ ਆਪਾਂ ਨਾ ਚਾਕ ਤੇ ਜਦੋਂ ਘੇਰੇ ਤੇ ਲੈਸ ਲਾਉਣੇ ਆ, ਆਪਾਂ ਨੂੰ ਲੈਸ ਦੀ ਘੇਰੇ ਤੇ ਫੋਲਡ ਕਰਨ ਤੋਂ ਟਾਈਮ ਕੱਟਣ ਦੀ ਜ਼ਰੂਰਤ ਨਹੀਂ ਹੁੰਦੀ। ਐਸੇ ਤਰ੍ਹਾਂ ਹੀ ਜੀ ਫੋਲਡ ਕਰਕੇ ਚਾਕਾਂ ਦੇ ਨਾਲ ਨਾਲ ਹੀ ਘੇਰੇ ਤੇ ਲੈਸ ਲੱਗ ਜਾਂਦੀ ਹੈਗੀ। ਆਹ ਦੇਖੋ ਜੀ, ਆਪਣੀ ਲੈਸ ਲੱਗ ਚੁੱਕੀ ਹੈਗੀ ਇੱਕ ਪੱਲੇ ਤੇ। ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪੱਲੇ ਤੇ ਲਾ ਲੈਣੀ ਆ। ਦੇਖੋ ਇੱਕ ਪੱਲੇ ਤੇ ਲੱਗ ਗਈ, ਐਸੇ ਤਰ੍ਹਾਂ ਹੀ ਜੀ ਆਪਾਂ ਦੂਸਰੇ ਪੱਲੇ ਤੇ ਲਾ ਲੈਣੀ ਆ। ਆ ਦੇਖੋ ਜੀ, ਐਸੇ ਤਰ੍ਹਾਂ ਹੀ ਆਪਾਂ ਦੂਸਰੇ ਪਾਸੇ ਲੈਸ ਲਗਾ ਲੈਣੀ ਆ। ਜੇ ਤੁਹਾਨੂੰ ਆਪਣਾ ਲੈਸ ਲਗਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ, ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।